ਜੀ ਅੱਜ ਦੀ ਤੁਹਾਨੂੰ ਇੱਕ ਸ਼ਾਰਟ ਵੀਡੀਓ ਦਿਖਾਉਣਾ, ਪਿੰਡ ਫੱਤਾ ਮਾਲੋਕਾ, ਜ਼ਿਲ੍ਹਾ ਮਾਨਸਾ ਦੋਸਤੋ, ਝੁਨੀਰ ਦੇ ਬਿਲਕੁਲ ਨੇੜੇ, 3 ਕਿਲੋਮੀਟਰ ਦੀ ਦੂਰੀ ਤੇ ਝੁਨੀਰ ਤੋਂ ਪਿੰਡ ਆ ਦੋਸਤੋ ਬਾਈ ਦਾ। ਜਮਾ ਇੱਕ ਘਰੇਲੂ ਪਸ਼ੂ ਪਾਲਕ ਆ ਬਾਈ ਕਰਮਜੀਤ ਦੇ ਘਰੋਂ। ਪਹਿਲਾ ਸੂਆ ਝੋਟੀ ਸੂਈ ਆ, 14 ਕਿਲੋ ਬਾਈ ਕਹਿੰਦਾ ਦੁੱਧ ਐਨ ਮੌਕੇ ਤੇ ਹਾਜ਼ਰ ਆ। ਜਿੰਨੇ ਟਾਈਮ ਅਗਲਾ ਮਰਜ਼ੀ ਆਪਣੇ ਘਰੇ ਆਪਦਾ ਕੰਡਾ ਲਿਆਵੇ, ਵੀਰ ਕਹਿੰਦਾ ਚੈੱਕ ਕਰਕੇ ਤਸੱਲੀ ਕਰਕੇ ਆਪਣੇ ਨਾਲ ਸੌਦਾ ਕਰ ਲੇ। ਮੋਹਰਾ ਨਸਲ ਦੀ ਦੋਸਤੋ ਝੋਟੀ ਆ। ਬਾਈ ਕਹਿੰਦਾ ਸੀਮਨ ਆਪਣੇ ਧਿਆਨ 'ਚ ਨਹੀਂ ਰਿਹਾ ਕਿਹੜਾ ਸੀਮਨ ਆ। ਬਾਕੀ ਇਹ ਝੋਟੀ ਦੀ ਮਾਂ ਜਿਹੜੀ ਬਾਈ ਆਹ 19 ਕਿਲੋ ਐਨ ਮੌਕੇ ਤੇ ਦੁੱਧ ਇਹਦਾ ਵੀ ਤਿਆਰ ਆ ਵੀਰੇ। ਇਹਦੀ ਇਹ ਕੱਟੀ ਆ ਗਈ, ਉਧਰ ਹੀ ਮੋੜ ਲੈ ਵੀਰੇ, ਸ਼ਾਰਟ ਦੇ ਵਿੱਚ ਹੀ ਦਿਖਾ ਦੇਣਾ। ਵੈਸੇ ਤਾਂ ਬਾਈ ਨੇ ਚਾਰ ਨਗ ਸੇਲ ਕਰਨੇ ਆ, ਇੱਕ ਆ ਮੋਹਰਾ ਨਸਲ ਦਾ ਕੱਟਾ, ਇੱਕ ਵੀਰੇ ਆ ਕੱਟੀ ਆ ਤੇ ਇੱਕ ਆਹ ਸਾਹੀਵਾਲ ਤੇ ਗਿਰ ਨਸਲ ਕ੍ਰਾਸ 'ਚ ਇਹ ਗਾਂ ਗੱਭਣ ਤੋਕੜ। ਦੁੱਧ ਇਹਦੇ ਥੱਲੇ 6 ਕਿਲੋ ਆ। ਫਿਲਹਾਲ ਤੁਸੀਂ ਸ਼ਾਰਟ ਵੀਡੀਓ ਆ ਝੋਟੀ ਦੀ ਚੈੱਕ ਕਰੋ। ਡਿਮਾਂਡ 1,65,000, ਇਹਦੇ ਚੋਂ ਬਾਈ ਕਹਿੰਦਾ ਮਾੜਾ ਮੋਟਾ ਜਿਹਾ ਮਾਰਜਨ ਰਹੂਗਾ। ਜਿਹੜੇ ਭਰਾ ਨੂੰ ਪਸੰਦ ਆਊ ਕੋਲੇ ਆ ਕੇ ਤਸੱਲੀ ਕਰਕੇ ਸੌਦਾ ਕਰ ਲਿਓ। ਸ਼ਾਰਟ ਵੀਡੀਓ ਦੇਖਣ ਲਈ ਜੀ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।